ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਸੋ ਦੋਸਤੋ, ਅੱਜ ਆਪਾਂ ਨਾ ਤੁਹਾਨੂੰ ਇੱਕ ਗੱਲ ਦੱਸਦੇ ਆਂ ਵੀ ਅਸਲ ਦੇ ਵਿੱਚ ਜਿਹੜਾ ਪਸ਼ੂ ਆਪਣਾ ਦੁੱਧ ਦਿੰਦਾ ਹੈਗਾ ਹਨਾ, ਬੜੀ ਘੈਂਟ ਜਾਣਕਾਰੀ ਹੈ। ਇਹਨੂੰ ਤੁਸੀਂ ਸਾਰੀ ਵੀਡੀਓ ਦੇਖਿਓ, ਤੁਹਾਨੂੰ ਵਧੀਆ ਜਾਣਕਾਰੀ ਮਿਲੂਗੀ। ਅਸਲ ਦੇ ਵਿੱਚ ਆਪਾਂ ਪਸ਼ੂ ਰੱਖਦੇ ਆਂ ਤੇ ਆਪਾਂ ਨੂੰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਯਾਰ ਵੀ ਆਪਣਾ ਜਿਹੜਾ ਪਸ਼ੂ ਆ ਉਹ ਦੁੱਧ ਕਿਵੇਂ ਲਾਉਂਦਾ ਤੇ ਦੁੱਧ ਪਸ਼ੂ ਦੇ ਅੰਦਰ ਬਣਦਾ ਕਿਵੇਂ ਹਨਾ। ਇਹ ਲਿਖਿਆ ਨਾ ਇਹਨਾਂ ਨੇ ਯੂਨੀਵਰਸਿਟੀ ਵੱਲੋਂ ਇਹ ਸਾਰੀ ਜਿਹੜੀ ਲੱਗੀ ਹੋਈ ਹੈ ਤੇ ਇੱਕ ਚੰਗੀ ਜਾਣਕਾਰੀ ਹੈ ਤੁਹਾਡੇ ਵਾਸਤੇ। ਲਵੇਰਿਆਂ ਵਿੱਚ ਦੁੱਧ ਉਤਰਨ ਦੀ ਪ੍ਰਕਿਰਿਆ, ਅਸਲ ਦੇ ਵਿੱਚ ਦੁੱਧ ਉਤਰਦਾ ਕਿਵੇਂ ਹੁੰਦਾ ਹਨਾ ਹੈਗਾ। ਇਹਦੇ ਵਿੱਚ ਇਹਨਾਂ ਨੇ ਕੁਝ ਜਿਹੜੇ ਸਾਈਨ ਆ ਉਹ ਦਿੱਤੇ ਹੋਏ ਆ ਵੀ ਜਦੋਂ ਪਸ਼ੂ ਆਪਣਾ ਸੂਣ ਤੋਂ ਬਾਅਦ ਹਨਾ ਵੀ ਦੁੱਧ ਬਣਦਾ ਜਿਹੜਾ ਪਸ਼ੂ ਦੇ ਵਿੱਚ, ਵੀ ਉਹਦੇ ਕੁਝ ਸਾਈਨ ਹੁੰਦੇ ਆ ਵੀ ਜਿਵੇਂ ਆਪਾਂ ਰੋਜ਼ ਕੀ ਕਰਦੇ ਆ ਕਿ ਆਪਾਂ ਉਸ ਤਰੀਕੇ ਨਾਲ ਪਸ਼ੂ ਨੂੰ ਚੋਣੇ ਆ ਤਾਂ ਉਹ ਦਿਮਾਗ ਦੇ ਵਿੱਚ ਪਸ਼ੂ ਦੇ ਉਹ ਚੀਜ਼ਾਂ ਫਿੱਟ ਹੋ ਜਾਂਦੀਆਂ ਨੇ। ਜਿਵੇਂ ਇਹਨਾਂ ਨੇ ਲਿਖਿਆ ਵੀ ਇਹਦੇ 'ਚ ਬਾਲਟੀ ਦਾ ਖੜਕਾ ਵੀ ਹੋ ਜੇ ਨਾ, ਜਿਵੇਂ ਆਪਾਂ ਪੁਰਾਣੇ ਜ਼ਮਾਨੇ 'ਚ ਦੇਖਦੇ ਹੁੰਦੇ ਸੀਗੇ ਕਿ ਆਪਣੀਆਂ ਨਾ ਮਾਵਾਂ ਭੈਣਾਂ ਕੀ ਕਰਦੀਆਂ ਸੀ, ਬਾਲਟੀ ਖੜਕਾਉਂਦੇ ਤਾਂ ਪਸ਼ੂ ਨੂੰ ਪਤਾ ਲੱਗ ਜਾਂਦਾ ਸੀ ਵੀ ਹੁਣ ਧਾਰ ਚੋਣਗੇ ਹਨਾ। ਸੋ ਪਹਿਲਾ ਸਾਈਨ ਲਿਖਿਆ ਇਹਨਾਂ ਨੇ ਵੀ ਬਾਲਟੀ ਦਾ ਖੜਕਾ ਹੋ ਗਿਆ ਨਾ, ਤਾਂ ਇਹ ਦਿਮਾਗ ਦੇ ਵਿੱਚ ਇੱਥੇ ਸਾਈਨ ਵੱਜਦਾ ਇਹਦੇ, ਠੀਕ ਹੈ ਜੀ, ਦਿਮਾਗ ਦੇ ਵਿੱਚੋਂ ਸਾਈਨ ਵੱਜਦਾ ਗਾ ਜੇ ਬਾਲਟੀ ਦਾ ਖੜਕਾ ਹੋ ਗਿਆ। ਤੇ ਦੂਜਾ ਲਿਖਿਆ ਬੱਚੇ ਦੀ ਆਵਾਜ਼ ਜਾਂ ਉਹਦਾ ਜਿਹੜਾ ਬੱਚਾ ਹੋਊਗਾ ਜੇ ਉਹਦੀ ਕੋਈ ਆਵਾਜ਼ ਆਊ ਜਾਂ ਉਹਨੂੰ ਉਹ ਦੇਖ ਲੂਗੀ ਤਾਂ ਉਸ ਦੀ ਜਿਹੜੀ ਆਵਾਜ਼ ਆ ਉਹ ਵੀ ਇਹਦੇ ਦਿਮਾਗ ਦੇ ਵਿੱਚ ਜਾਊਗੀ, ਜਿੱਥੇ ਇਹਨੂੰ ਪਿਚਿਊਟਰੀ ਗਲੈਂਡ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਥੇ ਇਹ ਸਾਈਨ ਦੇਊਗੀ। ਤਾਂ ਉਹ ਜਿਹੜੀ ਪਿਚਿਊਟਰੀ ਗਲੈਂਡ ਆ ਉਹ ਹਾਰਮੋਨ ਰਿਲੀਜ਼ ਕਰੂਗੀ ਆਕਸੀਟੋਸ਼ਨ। ਆਕਸੀਟੋਸ਼ਨ ਉਹ ਇੱਥੋਂ ਦਿਮਾਗ ਦੇ ਵਿੱਚੋਂ ਸਾਈਨ ਦੇ ਕੇ ਆਕਸੀਟੋਸ਼ਨ ਇੱਥੇ ਜਾ ਕੇ ਸਿੱਧਾ ਜਿਹੜਾ ਆਪਣੇ ਥਣਾਂ ਦੇ ਵਿੱਚੋਂ ਇਹ ਦੁੱਧ ਤਾਰ ਲੂਗੀ। ਇਹ ਸਾਈਨ ਹੁੰਦਾ ਦੋਸਤੋ ਹਨਾ। ਤੇ ਜੇਕਰ ਜਦੋਂ ਆਪਾਂ ਕਹਿੰਦੇ ਨੇ ਵੀ ਯਾਰ ਵੀ ਜਦੋਂ ਪਸਮਾ ਲਓ ਹਨਾ ਪਸ਼ੂ ਨੂੰ, ਤਾਂ ਆਪਾਂ ਥੱਲੇ ਬਹਿ ਜਾਂਦੇ ਹਾਂ ਜਦੋਂ ਆਪਾਂ ਬਾਲਟੀ ਲੈ ਕੇ, ਤਾਂ ਉਹਨੂੰ ਆਪਾਂ ਹੌਲੀ ਹੌਲੀ ਪਸ ਜਦੋਂ ਪਸਮਾਉਣੇ ਆ ਤਾਂ ਇੱਥੋਂ ਵੀ ਇੱਕ ਜਿਹੜਾ ਇਹ ਸਾਈਨ ਆ ਜਿਹੜਾ ਇਹ ਇੱਥੋਂ ਜਿਹੜਾ ਜਾਂਦਾ ਗਾ ਇਸ ਨਸ ਦੇ ਰਾਹੀਂ ਦਿਮਾਗ ਨੂੰ ਜਾਂਦਾ ਗਾ। ਇਹ ਸਾਰੇ ਦਿਮਾਗ ਨੂੰ ਸਾਈਨ ਜਾਂਦੇ ਆ ਤੇ ਦਿਮਾਗ ਤੋਂ ਅੱਗੇ ਜਿਹੜੇ ਆਕਸੀਟੋਸ਼ਨ ਜਿਹੜਾ ਹਾਰਮੋਨ ਆ ਉਹ ਰਿਲੀਜ਼ ਹੁੰਦਾ ਤੇ ਥਣਾਂ ਦੇ ਵਿੱਚ ਜਿਹੜਾ ਦੁੱਧ ਉਹ ਉਤਰਦਾ ਗਾ। ਇਹ ਹੁੰਦਾ ਗਾ ਦੁੱਧ ਜਦੋਂ ਉਤਰਦਾ ਉਹਦਾ ਅਸਲ ਦੇ ਵਿੱਚ ਪ੍ਰਕਿਰਿਆ ਹਨਾ। ਇੱਕ ਹੁੰਦਾ ਗਾ ਵੀ ਦੁੱਧ ਬਣਦਾ, ਵੀ ਦੁੱਧ ਬਣਦਾ ਕਿੱਥੋਂ ਹਨਾ ਜੀ। ਜਿਹੜਾ ਪਸ਼ੂ ਦੇ ਵਿੱਚ ਹਾਰਮੋਨ ਰਿਲੀਜ਼ ਹੁੰਦਾ ਹੈਗਾ ਨਾ ਵੀ ਜਿੱਥੋਂ ਦੁੱਧ ਬਣਦਾ ਉਹਨੂੰ ਪ੍ਰੋਲੈਕਟਿਨ ਹਾਰਮੋਨ ਕਹਿੰਦੇ ਆ। ਵੀ ਆਪਾਂ ਕਹਿੰਦੇ ਨੇ ਪ੍ਰੋਲੈਕਟਿਨ ਹਾਰਮੋਨ ਜੇ ਜਿੰਨਾ ਜ਼ਿਆਦਾ ਰਿਲੀਜ਼ ਹੋਊਗਾ ਉਨਾ ਜ਼ਿਆਦਾ ਪਸ਼ੂ ਦੇ ਅੰਦਰ ਦੁੱਧ ਬਣਦਾ ਹੈਗਾ, ਠੀਕ ਹੈ। ਆਪਣਾ ਜਦੋਂ ਪਸ਼ੂ ਦੁੱਧ ਘੱਟ ਜਾਂਦਾ ਹੈਗਾ ਤਾਂ ਮੈਮ ਨੇ ਮੈਨੂੰ ਦੱਸਿਆ ਸੀਗਾ ਵੀ ਜਦੋਂ ਪਸ਼ੂ ਦਾ ਦੁੱਧ ਘੱਟ ਜਾਂਦਾ ਤਾਂ ਉੱਥੇ ਪ੍ਰੋਲੈਕਟਿਨ ਹਾਰਮੋਨ ਆ ਜਿਹੜਾ ਉਹ ਰਿਲੀਜ਼ ਘੱਟ ਹੁੰਦਾ ਹੈਗਾ, ਜਿਹਦੇ ਕਰਕੇ ਪਸ਼ੂ ਦੁੱਧ ਘੱਟ ਜਾਂਦਾ। ਤਾਂ ਉਹਦੇ ਵਾਸਤੇ ਆਪਾਂ ਨਾ ਜਿਵੇਂ ਜੜੀਆਂ ਬੂਟੀਆਂ ਮੈਮ ਨੇ ਦੱਸਿਆ ਸੀ ਵੀ ਅਸੀਂ ਆਯੁਰਵੈਦਿਕ ਤਰੀਕੇ ਨਾਲ, ਹਰਬਲ ਤਰੀਕੇ ਨਾਲ ਆਪਾਂ ਦੁੱਧ ਵੀ ਵਧਾ ਸਕਦੇ ਹਾਂ, ਠੀਕ ਹੈ ਜੀ। ਉਹਦੇ ਵਿੱਚ ਜਿਵੇਂ ਸ਼ਤਾਵਰੀ ਮੈਮ ਨੇ ਦੱਸਿਆ ਸੀਗਾ ਵੀ ਇੱਕ ਸ਼ਤਾਵਰੀ ਜਿਹੜਾ ਆਪਾਂ ਉਹਦੀਆਂ ਜਿਹੜੀਆਂ ਜੜ੍ਹਾਂ ਜੜ੍ਹਾਂ ਹੁੰਦੀਆਂ ਮੈਮ ਹੈ ਨਾ, ਹਾਂ, ਉਹ ਜੜ੍ਹਾਂ ਨੂੰ ਨਾ ਜਿਵੇਂ ਆਪਾਂ ਉਹਨੂੰ ਕੁੱਟ ਕੇ ਪੀਸ ਕੇ ਦੇ ਸਕਦੇ ਹਾਂ ਅਤੇ ਉਹਦੇ ਨਾਲ ਜਿਹੜਾ ਆਪਣਾ ਹਾਰਮੋਨ ਆ, ਇਹ ਮੇਨ ਸਾਰੀ ਗੱਲ ਸਾਰੀ ਹਾਰਮੋਨ ਦੀ ਆ ਦੋਸਤੋ। ਹਾਰਮੋਨ ਜ਼ਿਆਦਾ ਰਿਲੀਜ਼ ਹੋਣ ਲੱਗ ਗਿਆ ਦੁੱਧ ਵੱਧ ਜੂਗਾ। ਉਹਨੂੰ ਆਪਾਂ ਕੁੱਟ ਕੇ ਜਿਹੜੀਆਂ ਸ਼ਤਾਵਰੀ ਆ ਤਾਂ ਉਹਨੂੰ ਦੇ ਸਕਦੇ ਹਾਂ, ਜਿਹਦੇ ਕਰਕੇ ਉਹ ਦੁੱਧ ਆਪਣੇ ਪਸ਼ੂ ਦਾ ਉਹ ਵਧ ਜਾਂਦਾ ਗਾ। ਸੋ ਇਹ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਦੁੱਧ ਬਣਨਾ ਇੱਕ ਦੁੱਧ ਦਾ ਉਤਰਨਾ, ਇਹ ਦੋ ਹਾਰਮੋਨ ਹੁੰਦੇ ਆ। ਸੋ ਇਹ ਜਾਣਕਾਰੀ ਸੀ। ਸੋ ਇਹ ਮੈਮ ਨੇ ਪਹਿਲਾਂ ਮੈਨੂੰ ਸਾਰੀ ਜਾਣਕਾਰੀ ਦੱਸੀ ਆ, ਤਾਂ ਕਰਕੇ ਮੈਂ ਤੁਹਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਆ ਵੀ ਚੰਗੀ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਰਹੇ। ਸੋ ਮੈਡਮ ਦਾ ਬਹੁਤ ਬਹੁਤ ਧੰਨਵਾਦ। Thank you ma'am, ਸ਼ੁਕਰੀਆ ਜੀ, ਸ਼ੁਕਰੀਆ ਜੀ। ਸੋ ਦੋਸਤੋ, ਵੀਡੀਓ ਚੰਗੀ ਲੱਗੇ, ਇਹ ਚੰਗੀਆਂ ਜਾਣਕਾਰੀਆਂ ਨੇ, ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਹ ਯੂਨੀਵਰਸਿਟੀ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੁਕਰੀਆ।